ਸੋਸ਼ਲ ਮੀਡੀਆ ਤੇ ਮਸ਼ਹੂਰ ਬਰਾਊਨ ਕੁੜੀ, ਜਿਸ ਦੀ ਕਿ ਭੈਣ ਦਾ ਬੀਤੇ ਦਿਨ ਤੋਂ ਵਿਆਹ ਚੱਲ ਰਿਹਾ ਹੈ, ਤੇ ਉੱਥੇ ਹੀ ਬਰਾਊਨ ਕੁੜੀ ਦੇ ਵੱਲੋਂ ਆਪਣੇ ਭੈਣ ਦੀ ਵਿਆਹ ਦੀ ਹਰ ਰਸਮ ਤੇ ਹਰ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਥਰੂ ਆਪਣੇ ਚਾਹਣ ਵਾਲਿਆਂ ਲਈ ਸ਼ੇਅਰ ਕੀਤੀਆਂ ਜਾ ਰਹੀਆਂ ਹਨ। ਤੇ ਅੱਜ 16 ਫਰਵਰੀ ਦੇ ਦਿਨ ਉਹਨਾਂ ਦੀ ਭੈਣ ਦਾ ਵਿਆਹ ਸੀ ਤੇ ਅੱਜ ਉਹਨਾਂ ਦੀ ਭੈਣ ਦਾ ਵਿਆਹ ਬੜੇ ਹੀ ਧੂਮ-ਧਾਮ ਦੇ ਨਾਲ ਕੀਤਾ ਗਿਆ। ਤੇ ਉੱਥੇ ਹੀ ਬਰਾਊਨ ਕੁੜੀ ਦੇ ਵੱਲੋਂ ਆਪਣੇ ਭੈਣ ਤੇ ਜੀਜੇ ਦੀਆਂ ਪਿਆਰੀਆਂ ਤਸਵੀਰਾਂ ਤੇ ਵੀਡੀਓਜ਼ ਸ਼ੇਅਰ ਕੀਤੀਆਂ ਗਈਆਂ ਤੇ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਲਾਵਾਂ ਵੇਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤੇ ਉੱਥੇ ਹੀ ਘੋੜੀਆਂ ਗਾਉਂਦੇ ਹੋਏ, ਨੱਚਦੇ ਆਉਂਦੇ ਹੋਏ ਬਰਾਤੀਆਂ ਦੀਆਂ ਸਾਰੀਆਂ ਵੀਡੀਓਜ਼ ਸਾਹਮਣੇ ਆਈਆਂ ਹਨ। ਬਹੁਤ ਹੀ ਪਿਆਰੀ ਲੱਗ ਰਹੀ ਹੈ ਜੋੜੀ। ਤੁਸੀਂ ਵੀ ਜਾ ਕੇ ਬਰਾਊਨ ਕੁੜੀ ਨੂੰ ਉਸ ਦੀ ਭੈਣ ਦੇ ਵਿਆਹ ਦੀਆਂ ਵਧਾਈਆਂ ਜ਼ਰੂਰ ਦਿਓ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਫੈਮਿਲੀ ਕਿੰਨੀ ਖੁਸ਼ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਡੋਲੀ ਦੇ ਤੁਰਨ ਸਮੇਂ ਬਰਾਊਨ ਕੁੜੀ ਆਪਣੀ ਭੈਣ ਨੂੰ ਗਲ ਲਾ ਕੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਤੇ ਕੋਲ ਖੜਾ ਹਰ ਕੋਈ ਬੰਦਾ ਭਾਵੁਕ ਹੋ ਜਾਂਦਾ ਹੈ। ਉੱਥੇ ਹੀ ਉਸ ਦੀ ਮਾਂ ਵੀ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੀ ਹੈ, ਕਿਉਂਕਿ ਭੈਣ ਦੀ ਡੋਲੀ ਤੋਰਨ ਵੇਲੇ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਰਾਊਨ ਕੁੜੀ ਅੱਖਾਂ 'ਚੋਂ ਹੰਝੂ ਲੈ ਕੇ ਆਪਣੀ ਭੈਣ ਦੀ ਡੋਲੀ ਤੋਰਦੀ ਹੋਈ ਸਾਫ਼ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਉਹਨਾਂ ਦੀਆਂ ਕੁਝ ਨੱਚਦਿਆਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਤੁਸੀਂ ਵੀ ਬਰਾਊਨ ਕੁੜੀ ਨੂੰ ਉਸ ਦੀ ਭੈਣ ਦੇ ਵਿਆਹ ਦੀਆਂ ਵਧਾਈਆਂ ਜਾ ਕੇ ਉਸ ਨੂੰ ਜ਼ਰੂਰ ਦਿਓ ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।